Tá vale. ਸਿ ਗਾਇਓ ਸੰਗ ਜਨ ਮਿਲ ਸ੍ਰੀ ਵਾਹਿ ਹੈ ਗੁਰੂ ਜੀ ਇੱਕ ਓੰਕਾਰ ਸਤ ਗੁਰ ਪ੍ਰਸਾਦ नारि महला पञ्जवा दीन दर्दनेवा जन की आप पर तारण हर द ਸਕੈ ਬਿਆਪ ਦੀਨ ਦਰਦ નિਵਾਰ ਠਾਕੁਰ ਰੱਖ ਜਨ ਕੀ ਆਪ ਤਰਨ ਤਾਰਨ ਹਰ ਨਿਦਾ ਸਕੈ ਬਿਆਪ ਸਾਧੂ ਸੰਗ ਪਜੋ ਗੋਪਾਲ ਆਣ ਸੰਜਮ ਕਿਛਨਾ ਸੂਜੈ ਇਹ ਯਤਨ ਕਾਟ ਕਲ ਕਾਲ ਰਹਾ ਸਬਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥਾ ਸਾਸਤ ਪਗਤ ਕਰਹਿ ਵਿਚਾਰ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲ ਆਧਾਰ ਜਨਕ ਰਾਸ ਪੂਜੀ ਏਕ ਸਾਚਾ ਨਾਨਕ ਕੀ ਪ੍ਰਵਟੇ ਕਾ ਚਰਨ ਕਮਲ ਆਧਾਰ ਜਨਕ ਰਾਸ ਪੂਜੀ ਏਕ ਤਾਂ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਵਟੇ ਕਾ